ਤੇ ਮਤਲਬ ਕਿ ਬਹੁਤ ਜ਼ਿਆਦੀਆਂ ਪੱਥਰੀਆਂ ਸੀ ਪਿੱਤੇ ਦੇ ਵਿੱਚ ਅਤੇ ਫਿਰ ਕਾਫੀ ਟਾਈਮ ਤੋਂ ਇਹਨਾਂ ਆਪਰੇਸ਼ਨ ਨਹੀਂ ਕਰਵਾਇਆ, ਡਰਦੇ ਸੀ ਆਪਰੇਸ਼ਨ ਤੋਂ। ਪਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਚਲੋ ਆਪਰੇਸ਼ਨ ਕਰਵਾਉਣਾ ਪਏਗਾ, ਔਖਿਆਈ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਦਰਦ ਹੁੰਦੀ ਸੀ। ਅਤੇ ਉਸ ਤੋਂ ਬਾਅਦ ਡਾਕਟਰ ਅਮਿਤ ਨੂੰ ਅਸੀਂ ਕੰਟੈਕਟ ਕੀਤਾ ਅਤੇ ਉਹਨਾਂ ਨੇ ਅਸੀਂ ਆਏ ਇੱਥੇ ਆ ਕੇ ਬਾ ਬਾਅਦ 'ਚ ਇਹਨਾਂ ਦਾ ਆਪਰੇਸ਼ਨ ਕਰਵਾਇਆ ਪਿੱਤੇ ਦਾ, ਜਿਹੜਾ ਕਿ ਬਹੁਤ ਵਧੀਆ ਆ। ਹੁਣ ਇਹ ਬਿਲਕੁਲ ਕੋਈ ਇਹਨਾਂ ਨੂੰ ਦਰਦ ਨਹੀਂ ਹੁੰਦੀ, ਆਪਦਾ ਵਧੀਆ ਖਾ ਪੀ ਰਹੇ ਨੇ, ਬਹੁਤ ਵਧੀਆ ਆਪਰੇਸ਼ਨ ਹੋਇਆ ਇਹਨਾਂ ਦਾ। ਇਹਨਾਂ ਨੂੰ ਛੇ ਸਾਲ ਤੋਂ ਮਤਲਬ ਕਿ ਪ੍ਰੋਬਲਮ ਆ ਰਹੀ ਸੀ, ਇਹਨਾਂ ਦੇ ਬਹੁਤ ਜ਼ਿਆਦਾ ਦਰਦ ਹੁੰਦੀ ਸੀ ਪਿੱਤੇ ਦੇ, ਖਾਣਾ ਪੀਣਾ ਬਹੁਤ ਮੁਸ਼ਕਲ ਸੀ ਇਹਨਾਂ ਦਾ, ਬਹੁਤ ਜ਼ਿਆਦਾ ਔਖੇ ਸੀ। ਅਸੀਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਤੋਂ ਪੇਟ ਦਾ ਆਪਰੇਸ਼ਨ ਕਰਵਾਇਆ ਸੀ, ਉਹ ਬਹੁਤ ਵਧੀਆ ਆਇਆ। ਇਹਨਾਂ ਦਾ ਵਜ਼ਨ ਬਹੁਤ ਜ਼ਿਆਦਾ ਸੀ ਪਹਿਲਾਂ, ਇੱਕ ਕੁਇੰਟਲ ਤੇ ਸੋਲਾਂ ਕਿਲੋ ਵਜ਼ਨ ਸੀ ਇਹਨਾਂ ਦਾ, ਅਤੇ ਹੁਣ ਇਹ ਬਹੁਤ weight lose ਹੋ ਚੁੱਕਾ ਹੈ, ਪੈਂਹਠ ਤੇ ਛਿਆਹਠ ਕਿਲੋ ਦੇ ਕਰੀਬ ਇਹਨਾਂ ਦਾ weight ਹੈ ਹੁਣ, ਅਤੇ ਬਹੁਤ ਸਹੀ ਨੇ ਅੱਗੇ ਨਾਲੋਂ, ਆਪਦਾ ਤੁ- ਚੱਲ ਫਿਰ ਸਕਦੇ ਨੇ। ਬਹੁਤ ਵਧੀਆ ਹੋਸਪਿਟਲ ਆ, ਬਹੁਤ ਵਧੀਆ ਨਾਈਸ ਸਟਾਫ ਵੀ ਬਹੁਤ ਸੋਹਣਾ ਚੰਗਾ ਵਾ। ਸ- ਜ਼ਰੂਰ ਜੀ ਆਪਰੇਸ਼ਨ ਕਰਾਉਣਾ ਚਾਹੀਦਾ ਜੀ। ਆਪਰੇਸ਼ਨ ਕਰਾਉਣ ਜਿੰਨਾ ਵੀ ਜ਼ਿਆਦਾ ਤਕਲੀਫ ਹੈਗੀ ਹੈ ਜੀ, ਉਹ ਡਾਕਟਰ ਅਮਿਤ ਨਾਲ ਕੰਟੈਕਟ ਕਰ ਲੈਣ ਜਾਂ ਜਿਸ ਤਰ੍ਹਾਂ ਵੀ ਉਹਨਾਂ ਦਾ ਆਪਰੇਸ਼ਨ ਜ਼ਰੂਰੀ ਹੈ ਜੀ। ਆਪਰੇਸ਼ਨ ਤੋਂ ਬਿਨਾਂ ਪਿੱਤੇ ਦਾ ਹੱਲ ਕੋਈ ਨਹੀਂ ਹੈ ਜੀ।